ਜੀ ਸਤਿ ਸ਼੍ਰੀ ਅਕਾਲ, ਮੈਂ ਗੁਰਮੀਤ ਸਿੰਘ ਕੈਲੀਫੋਰਨੀਆ, ਜਨਵਰੀ ਦੀ 4 ਤਰੀਕ। ਸੋ ਇੱਕ ਹਾਦਸਾ ਹੋਇਆ ਕਨੇਡਾ ਦੇ ਵਿੱਚ। ਮੁੰਡਿਆਂ ਨੇ ਰੋਡ ਦੇ ਉੱਤੇ ਗਏ ਇਕੱਠੇ ਹੋ ਕੇ ਕਿਤੇ ਸ਼ਾਮ ਨੂੰ ਪਾਰਟੀ ਕਰ ਲਈ, ਸ਼ਰਾਬ ਪੀ ਲਈ, ਸੌਂ ਗਏ। ਸਵੇਰੇ ਉੱਠ ਕੇ ਤੁਰ ਪਏ ਤੇ ਇੱਕ ਮੁੰਡਾ ਜਿਹੜਾ ਉਹ ਸਕੇਲ ਦੇ ਉੱਤੇ ਪੁੱਲ ਹੋਇਆ। ਕਨੇਡਾ ਦੇ ਵਿੱਚ ਲਾਰਡ ਮਿਨਿਸਟਰ ਕੋਈ ਏਰੀਆ, ਉੱਥੇ ਦੀ ਸਕੇਲ ਆ। ਉਹਦਾ ਜਿਹੜਾ ਬਲੱਡ ਲੈਵਲ ਆ, ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਦੇ ਵਿੱਚ ਜਿਹੜੀ ਅਲਕੋਹਲ ਦੀ ਮਾਤਰਾ ਸੀ ਉਹ ਸੀ 0.041। ਸੋ ਉਹਨਾਂ ਦੇ ਹਿਸਾਬ ਨਾਲ ਉਹ ਜ਼ਿਆਦਾ ਸੀ। ਸੋ ਇਸ ਕਰਕੇ ਉਹਦਾ ਜਿਹੜਾ ਲਾਇਸੈਂਸ ਸੀ ਉਹ 3 ਦਿਨਾਂ ਵਾਸਤੇ ਸਸਪੈਂਡ ਕਰਤਾ ਤੇ ਉਹਨੂੰ ਆਊਟ ਆਫ ਸਰਵਿਸ ਕਰਕੇ ਤੇ ਟਰੱਕ ਟ੍ਰੇਲਰ ਉਹਦਾ ਟੋ ਕਰਾਤਾ। ਸੋ ਉਹਨੂੰ ਲੱਗਿਆ ਸ਼ਾਇਦ ਮੇਰੀ ਬੇਇੱਜ਼ਤੀ ਹੋਈ ਹੈ, ਉਹ ਟੈਨਸ਼ਨ ਲੈ ਕੇ ਘਰੇ ਚਲਾ ਗਿਆ। ਘਰੇ ਗਿਆ ਤਾਂ ਉਹਨੂੰ ਹਾਰਟ ਅਟੈਕ ਹੋ ਗਿਆ ਤੇ ਉਹਦੀ ਡੈਥ ਹੋ ਗਈ। ਸੋ ਇੱਕ ਛੋਟੀ ਜਿਹੀ ਗਲਤੀ ਹੈ ਜਿਹੜੀ ਉਹ ਇੱਕ ਪੂਰੇ ਪਰਿਵਾਰ ਦੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ। ਸੋ ਮੁੰਡਿਆਂ ਨੂੰ ਬੇਨਤੀ ਹੈ, ਜੇ ਤੁਸੀਂ ਰਾਤ ਨੂੰ ਵੀ ਸ਼ਰਾਬ ਪੀਤੀ ਹੈ, ਜੇ ਅਗਲੇ ਦਿਨ ਟਰੱਕ ਲੈ ਕੇ ਰੋਡ ਤੇ ਜਾਓਗੇ ਤਾਂ ਤੁਹਾਡਾ ਅਲਕੋਹਲ ਲੈਵਲ ਆ ਵੱਧ ਹੋ ਸਕਦਾ। ਇਸ ਕਰਕੇ ਧਿਆਨ ਰੱਖਿਓ, ਸ਼ਰਾਬ ਪੀ ਕੇ ਟਰੱਕ, ਟ੍ਰੇਲਰ, ਜੋ ਵੀ ਕਾਰ ਆ ਉਹ ਨਾ ਚਲਾਓ, ਕਿਉਂਕਿ ਹੁਣ ਉਹ ਟਾਈਮ ਨਹੀਂ ਰਿਹਾ, ਖਤਰਾ ਹੈ। ਧੰਨਵਾਦ ਸਾਰਿਆਂ ਦਾ। ਸੋ ਦੋ ਟਰੱਕ ਡਰਾਈਵਰ ਪੰਜਾਬੀ ਅਰੈਸਟ ਹੋਏ ਆ, ਜਿਨ੍ਹਾਂ ਦਾ ਨਾਂ ਗੁਰਪ੍ਰੀਤ ਸਿੰਘ 25 ਸਾਲ ਫਰਿਜ਼ਨੋ ਦਾ ਤੇ ਜਸਵੀਰ ਸਿੰਘ 30 ਸਾਲ ਸੈਂਟਾ ਕਲਾਰਾ ਐਲਏ ਦੇ ਕੋਲੇ। ਇਹ ਦੋਨੇ ਜਾਣੇ ਜਨਵਰੀ 3 ਤਰੀਕ ਨੂੰ ਡੀਓਟੀ ਵਾਲਿਆਂ ਨੇ ਇੰਸਪੈਕਸ਼ਨ ਕਰਨ ਵਾਸਤੇ ਇੰਡੀਆਨਾ I-70 highway ਤੇ ਰੁਕੇ। ਉਹਨੂੰ ਸ਼ੱਕ ਹੋਇਆ ਕਿ ਇਹ ਡਰ ਰਿਹਾ। ਉਹਨੇ K9 unit ਨੂੰ ਬੁਲਾ ਲਿਆ। K9 unit ਨੇ ਜਦੋਂ ਇਹਨਾਂ ਦਾ ਚੈੱਕ ਕੀਤਾ ਪੇਪਰ ਵਰਕ ਸਾਰਾ, ਤਾਂ ਦੇਖਿਆ ਉਹਨਾਂ ਨੇ ਕੈਬ ਜਦੋਂ ਇਹਨਾਂ ਦਾ ਚੈੱਕ ਕੀਤਾ ਤਾਂ ਉਹਦੇ ਵਿੱਚੋਂ 309 ਪਾਉਂਡ ਆ ਜਿਹੜੀ ਕੋਕੀਨ ਮਿਲੀ, ਜਿਹਦੀ ਕੀਮਤ ਆ 7 ਮਿਲੀਅਨ ਡਾਲਰ। ਸੋ ਇਹਨਾਂ ਨੂੰ ਅਰੈਸਟ ਕਰਕੇ ਪੁਟਨਮ ਕਾਉਂਟੀ ਜੇਲ੍ਹ ਭੇਜਤਾ ਤਾਂ ਆਈਸ ਨੇ ਇਹਨਾਂ ਨੂੰ ਫੜਿਆ, ਇਹਨਾਂ ਤੇ ਡੈਪੂਟੇਸ਼ਨ ਲੱਗ ਰਹੀ ਹੈ। ਹੁਣ ਇਹਨਾਂ ਤੇ ਕੇਸ ਚੱਲੂਗਾ, ਜਦੋਂ ਕੇਸ ਚੱਲ ਗਿਆ ਤੇ ਉਦੋਂ ਇਹ ਫਿਰ ਦੋਸ਼ੀ ਪਾਏ ਜਾਣਗੇ। ਸੋ ਦਿਨਾਂ 'ਚ ਅਮੀਰ ਹੋਣ ਦਾ ਜਿਹੜਾ ਸੁਪਨਾ ਆ ਉਹ ਅੱਜ ਕੱਲ੍ਹ ਸਾਡੇ ਮੁੰਡੇ ਬਹੁਤ ਲੈਂਦੇ ਆ, ਪਰ ਉਹ ਸਿੱਧੇ ਫਿਰ ਜੇਲ੍ਹ ਦੀ ਹਵਾ ਹੀ ਖਾਂਦੇ ਆ ਤੇ ਤਾਂ ਹੀ ਤਾਂ ਸਾਡੇ ਟਰੱਕਾਂ ਦਾ ਬੁਰਾ ਹਾਲ ਆ ਤੇ ਪੰਜਾਬੀਆਂ ਦਾ ਨਾਂ ਲਗਾਤਾਰ ਅਮਰੀਕਾ 'ਚ ਬਦਨਾਮ ਹੋ ਰਿਹਾ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਮੈਂ ਗੁਰਮੀਤ ਸਿੰਘ। ਸੋ ਅਮਰੀਕਾ ਤੋਂ ਜਿਹੜਾ ਭਾਰਤ ਜਦੋਂ ਆਪਾਂ ਜਾਂਦੇ ਆ ਤਾਂ ਇੱਕ ਇੰਡੀਅਨ ਗਵਰਨਮੈਂਟ ਨੇ ਇੱਕ ਫਾਰਮ ਆ ਜਿਹੜਾ ਉਹ ਭਰਨਾ ਲਾਜ਼ਮੀ ਕਰਤਾ ਤੇ 72 ਘੰਟੇ ਪਹਿਲਾਂ ਤੁਸੀਂ ਉਸ ਫਾਰਮ ਨੂੰ ਭਰ ਸਕਦੇ ਹੋ। ਸੋ ਮੈਂ ਵੀਡੀਓ ਚਲਾ ਦਿੰਦਾ, ਉਹ ਫਾਰਮ ਕਿਹੜਾ ਆ ਤੁਸੀਂ ਦੇਖ ਸਕਦੇ ਹੋ ਤੇ 72 ਘੰਟੇ ਪਹਿਲਾਂ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਤੁਸੀਂ ਉਹ ਫਾਰਮ ਭਰ ਕੇ ਆਪਦੇ ਨਾਲ ਰੱਖਣਾ, ਫਿਰ ਤੁਹਾਨੂੰ ਐਂਟਰੀ ਮਿਲੂਗੀ, ਨਹੀਂ ਤਾਂ ਉੱਥੇ ਇੰਡੀਆ 'ਚ ਪ੍ਰੋਬਲਮ ਆ ਸਕਦੀ ਹੈ। ਤੁਸੀਂ ਦੇਖ ਸਕਦੇ ਹੋ।
ਸੋ ਹਾਂਜੀ, ਆਪਾਂ ਸਭ ਤੋਂ ਪਹਿਲਾਂ ਖੋਲ੍ਹਣਾ ਹੈ ਪੇਜ indiavisaonline.com। ਫਿਰ ਤੁਸੀਂ ਉੱਥੇ indianvisaonline.com ਦੇ ਉੱਤੇ ਜਾ ਕੇ ਇਹਨੂੰ ਕਲਿੱਕ ਕਰ ਦੇਣਾ ਹੈ। ਫਿਰ ਤੁਹਾਡਾ ਗਵਰਨਮੈਂਟ ਆਫ ਇੰਡੀਆ ਦਾ ਪੇਜ ਖੁੱਲ੍ਹ ਜੂਗਾ। ਇਹ ਪੇਜ ਦੇ ਵਿੱਚ ਥੱਲੇ ਆਪਾਂ ਨੂੰ ਇੱਕ ਰੈੱਡ ਲਾਈਨ ਮੂਵ ਹੁੰਦੀ ਦਿਖ ਰਹੀ ਆ। ਜਿਹੜੀ ਇਹ ਵਾਲੀ ਰੈੱਡ ਲਾਈਨ ਆ, ਇਹਦੇ ਵਿੱਚ ਅੱਗੇ ਫਰਦਰ ਆਪਾਂ ਨੂੰ ਆ ਜਾਂਦਾ ਇਹ ਵਾਲੀ ਆਪਸ਼ਨ ਈ ਅਰਾਈਵਲ ਕਾਰਡ। ਤੁਸੀਂ ਇਹਨੂੰ ਕਲਿੱਕ ਕਰੋਗੇ।
ਜਦੋਂ ਤੁਸੀਂ ਇਹਨੂੰ ਕਲਿੱਕ ਕਰੋਗੇ ਤਾਂ ਤੁਹਾਡਾ ਈ ਅਰਾਈਵਲ ਕਾਰਡ ਇੱਥੇ ਖੁੱਲ ਜਾਂਦਾ ਆ। ਸੋ ਇਸ ਕਾਰਡ ਦੇ ਵਿੱਚ ਜਿਹੜੀ ਬੇਸਿਕ ਇਨਫੋਰਮੇਸ਼ਨ ਆ, ਤੁਸੀਂ ਆਪਣੀ ਉਹ ਭਰੋਗੇ। ਤੁਸੀਂ ਆਪਣੀ ਪਰਸਨਲ ਡਿਟੇਲ, ਫੁੱਲ ਨੇਮ ਜਿੱਦਾਂ ਪਾਸਪੋਰਟ ਦੇ ਵਿੱਚ ਲਿਖਿਆ ਆ, ਪਾਸਪੋਰਟ ਦਾ ਨੰਬਰ, ਨੈਸ਼ਨੈਲਿਟੀ ਤੇ ਤੁਹਾਡਾ ਰੀਜ਼ਨ ਕੀ ਹੈ ਇੰਡੀਆ ਜਾਣ ਦਾ, ਤੇ ਉਹ ਤੋਂ ਬਾਅਦ ਤੁਹਾਡੀ ਅਰਾਈਵਲ ਡੇਟ ਕਿਹੜੀ ਹੈ। ਇਹ ਫਾਰਮ ਸਿਰਫ 72 ਘੰਟੇ ਪਹਿਲਾਂ ਹੀ ਭਰ ਸਕਦੇ ਹੋ, ਉਹ ਤੋਂ ਪਹਿਲਾਂ ਤੁਸੀਂ ਇਹ ਨਹੀਂ ਭਰ ਸਕਦੇ। ਤੇ ਇਹਦੇ ਵਿੱਚ ਤੁਹਾਡਾ ਇੰਡੀਆ ਦਾ ਐਡਰੈਸ, ਇੰਡੀਆ ਦਾ ਫੋਨ ਨੰਬਰ, ਉਹ ਸਾਰੀ ਇਨਫੋਰਮੇਸ਼ਨ ਭਰੀ ਜਾਂਦੀ ਹੈ। ਤੇ ਇਹ ਤੋਂ ਬਾਅਦ ਜੇ ਤੁਹਾਡੇ ਨਾਲ ਕੋਈ ਇੱਕ ਤੋਂ ਤੁਸੀਂ ਇੱਕ ਤੋਂ ਜ਼ਿਆਦਾ ਜਣੇ ਜਾ ਰਹੇ ਹੋ, ਫਿਰ ਤੁਸੀਂ ਇੱਥੇ ਐਡ ਮੈਂਬਰ ਕਰ ਸਕਦੇ ਹੋ। ਤੇ ਫਿਰ ਆ ਕੈਪਟਾ ਦਾ ਜਿਹੜੇ ਸੇਮ ਨੰਬਰ ਇੱਥੇ ਦਿੱਤੇ, ਇੱਥੇ ਤੁਸੀਂ ਕਾਪੀ ਕਰਕੇ ਤੇ ਇਸ ਬਾਕਸ ਨੂੰ ਕਲਿੱਕ ਕਰਕੇ ਤੇ ਤੁਸੀਂ ਇਹਨੂੰ ਅੱਗੇ ਸਬਮਿਟ ਕਰ ਦੋਗੇ। ਤੇ ਜਦੋਂ ਤੁਸੀਂ ਇਹਨੂੰ ਸਬਮਿਟ ਕਰੋਗੇ, ਤੁਹਾਨੂੰ ਇੱਥੇ ਇੱਕ ਐਰੋ ਜਿਹਾ ਦਿਖੂਗਾ ਤੇ ਉੱਥੇ ਤੁਹਾਡੀ ਫਾਈਲ ਡਾਊਨਲੋਡ ਹੋ ਜੂਗੀ ਤੇ ਤੁਸੀਂ ਉਹ ਚੀਜ਼ ਨੂੰ ਪ੍ਰਿੰਟ ਆਊਟ ਕਰ ਸਕਦੇ ਹੋ।
ਕੱਲ ਨਿਊਯਾਰਕ ਦੇ ਵਿੱਚ ਗੋਲਡ ਮਾਰਕੀਟ ਦੇ ਵਿੱਚ ਹੰਗਾਮਾ ਹੋਇਆ, ਫਰਾਡ ਹੋਇਆ।
Where's my fucking money, motherfucker? Where's my fucking money, bitch?
Max, Max.
Where's my money? I got this fucking bracelet. Where's my fucking money? What are you gonna do, bitch? What are you gonna fucking do?
Max.
Doc, motherfucker. You say VVS, I3, 14K, and you're using my name? You
So this is the receipt from this disgusting company that pretends to be me, says they're Trax NYC, sells my customer a bracelet, rips them off, and rips them off on the gold. Shit, they're saying it's 14 karat gold. Well,
ਕਿਉਂਕਿ ਇੱਕ ਕੰਪਨੀ ਆ ਟਰੈਕਸ NYC, ਤੇ ਉਹਦੇ ਨਾਂ ਦੇ ਲੋਗੋ ਦੇ ਉੱਤੇ AK jeweller ਆ ਜਿਹੜਾ, ਉਹਨੇ ਕਿਸੇ ਕਸਟਮਰ ਨੂੰ $22,000 ਦੀ ਜਿਹੜੀ ਆ ਗੋਲਡ ਦੀ ਚੇਨ ਵੇਚੀ। ਉਹਨੇ ਜਾ ਕੇ ਜਦੋਂ ਟਰੈਕਸ ਵਾਲਿਆਂ ਨੂੰ ਚੈੱਕ ਕਰਾਇਆ, NYC ਵਾਲਿਆਂ ਨੂੰ, ਮੈਕਸ ਆ ਉਹਦਾ ਓਨਰ, ਤਾਂ ਉਹਨੇ ਦੇਖਿਆ ਕਿ ਇਹ 14 ਦੀ ਨਹੀਂ, ਇਹ 10 ਕੈਰਟ ਦੀ ਆ, ਪਰ ਨਾਮ ਹੀ ਜਿਹੜਾ ਉਹ ਟਰੈਕਸ NYC ਦਾ ਵਰਤਿਆ ਜਾ ਰਿਹਾ ਸੀ। ਸੋ ਉਹਦਾ ਓਨਰ ਜਿਹੜਾ ਮੈਕਸ ਆ, ਉਹ AK jeweller ਦੀ ਦੁਕਾਨ ਤੇ ਚਲਾ ਜਾਂਦਾ ਤਾਂ ਉੱਥੇ ਜਾ ਕੇ ਫਿਰ ਹੰਗਾਮਾ ਹੋ ਜਾਂਦਾ। ਉਹ ਬਾਕੀ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਵੀਡੀਓ 'ਚ। ਧੰਨਵਾਦ।
Thief! You fucking thief! Bitch!
Stop! Stop! Take him.
No, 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 no. No! Get the fuck your hands off of me, bro. Get your fucking hands off of me, bro.
Calm down, calm down, calm down. Max, I love you. Calm down.
Yeah, bro.
Calm down, calm down, calm down.
Calm down. You give me my money, bitch!
You never get.
Fuck out of here.
That was so unnecessary. Oh, no!
Oh, they wildin'.
Oh my God. What happened?
Oh, they wildin'.
Oh, Yo, David,
Yeah, get that girl. Just in case.
Oh,
Oh, no.